ਕਿਸੇ ਸਮੇਂ 'ਚ ਸਾਂਵਲੇ ਰੰਗ ਕਰਕੇ ਉਡਾਇਆ ਜਾਂਦਾ ਸੀ ਮਜ਼ਾਕ, ਪਰ ਅੱਜ ਪੰਜਾਬੀ ਇੰਡਸਟਰੀ ਦੇ ਨਾਲ-ਨਾਲ ਬਾਲੀਵੁੱਡ 'ਚ ਵੀ ਪਾ ਰਹੀ ਹੈ ਪੂਰੀ ਤੱਕ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੀ ਫਿਟਨੈਸ ਫਰੀਕ ਤੇ ਬਹੁਤ ਹੀ ਖੂਬਸੂਰਤ ਐਕਟਰੈਸ Sonam Bajwa ਦੇ ਬਾਰੇ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਬਾਲੀਵੁੱਡ ਇੰਡਸਟਰੀ ਦੇ ਵਿੱਚ ਵੀ ਪੂਰਾ ਨਾਮ ਰੋਸ਼ਨ ਕਰ ਰਹੀ ਹੈ ਤੇ ਨਾਲ ਦੀ ਨਾਲ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਉਹ ਟੌਪ ਦੀ ਐਕਟ੍ਰੈਸਸ ਦੇ ਵਿੱਚ ਆਪਣਾ ਨਾਮ ਸ਼ੁਮਾਰ ਕਰਵਾ ਚੁੱਕੀ ਹੈ। Sonam Bajwa, ਜਿਨ੍ਹਾਂ ਨੂੰ ਸੋਸ਼ਲ ਮੀਡੀਆ ਉੱਤੇ ਲੋਕ ਕਰੋੜਾਂ ਦੀ ਗਿਣਤੀ 'ਚ ਫੋਲੋ ਕਰਦੇ ਨੇ ਤੇ ਜਦੋਂ ਉਹਨਾਂ ਦੇ ਵੱਲੋਂ ਕੋਈ ਪੋਸਟ ਜਾਂ ਵੀਡੀਓ ਸ਼ੇਅਰ ਕੀਤੀ ਜਾਂਦੀ ਹੈ ਤੇ ਲੋਕ ਉਸ ਵੀਡੀਓ ਔਰ ਪੋਸਟ ਦੇ ਦੀਵਾਨੇ ਹੋ ਜਾਂਦੇ ਨੇ। ਅੱਜ ਅਸੀਂ ਗੱਲ ਕਰਾਂਗੇ Sonam Bajwa ਦੀ ਜ਼ਿੰਦਗੀ ਦੇ ਬਾਰੇ, ਕਿਉਂਕਿ ਇੱਥੋਂ ਤੱਕ ਇਸ ਮੁਕਾਮ ਨੂੰ ਹਾਸਲ ਕਰਨ ਦੇ ਲਈ ਉਹਨਾਂ ਨੂੰ ਕਾਫੀ ਮਿਹਨਤ ਕਰਨੀ ਪਈ ਸੀ। ਉਹਨਾਂ ਦੇ ਵੱਲੋਂ ਪੰਜਾਬੀ ਇੰਡਸਟਰੀ 'ਚ ਉਦੋਂ ਕਦਮ ਰੱਖਿਆ ਗਿਆ ਸੀ ਜਦੋਂ ਕਿਸੇ ਸਮੇਂ 'ਚ ਟੀਵੀ ਦਾ ਜ਼ਮਾਨਾ ਹੁੰਦਾ ਸੀ। Sonam Bajwa, ਜਿਨ੍ਹਾਂ ਦੇ ਵੱਲੋਂ ਬਹੁਤ ਮਿਹਨਤ ਕਰਕੇ ਅੱਜ ਇੱਕ ਵੱਡਾ ਨਾਮ ਜੋ ਆ ਕਮਾਇਆ ਗਿਆ। ਦੱਸਦੇ ਕਿ ਇੱਕ ਸਮਾਂ ਅਜਿਹਾ ਸੀ ਜਦੋਂ ਉਹਨਾਂ ਦੇ ਅੰਦਰ ਆਤਮ ਵਿਸ਼ਵਾਸ ਦੀ ਕਮੀ ਹੁੰਦੀ ਸੀ। ਇਸ ਦੇ ਬਾਵਜੂਦ ਇੰਡਸਟਰੀ ਦੀ ਟੌਪ ਅਦਾਕਾਰਾ ਆਪਣੀ ਮਿਹਨਤ ਅਤੇ ਟੈਲੈਂਟ ਦੇ ਦਮ ਦੇ ਉੱਤੇ ਬਣੀ ਹੈ। Sonam Bajwa, ਜਿਨ੍ਹਾਂ ਦਾ ਜਨਮ 16 ਅਗਸਤ 1989 ਨੂੰ ਨੈਨੀਤਾਲ ਦੇ ਵਿੱਚ ਹੋਇਆ ਸੀ, ਉਸ ਦੇ ਪਰਿਵਾਰ ਦਾ ਦੂਰ-ਦੂਰ ਤੱਕ ਫਿਲਮਾਂ ਜਾਂ ਮਾਡਲਿੰਗ ਦੀ ਦੁਨੀਆ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਇਹੀ ਨਹੀਂ, ਬਚਪਨ ਵਿੱਚ ਸੋਨਮ ਨੂੰ ਸਾਂਵਲੇ ਰੰਗ ਕਰਕੇ ਖੂਬ ਤਾਨੇ ਸੁਣਨੇ ਪੈਂਦੇ ਸੀ। ਉਸ ਦੇ ਆਪਣੇ ਪਰਿਵਾਰ ਨੇ ਉਸ ਨੂੰ ਸਾਂਵਲਾ ਹੋਣ ਲਈ ਹਮੇਸ਼ਾ ਹੀਨ ਮਹਿਸੂਸ ਕਰਵਾਇਆ ਸੀ। ਇਸ ਤੋਂ ਬਾਵਜੂਦ Sonam Bajwa 'ਚ ਆਤਮ ਵਿਸ਼ਵਾਸ ਖਤਮ ਹੋ ਚੁੱਕਿਆ ਸੀ। ਇਸ ਦਾ ਖੁਲਾਸਾ ਐਕਟਰੈਸ ਨੇ ਖੁਦ ਇੱਕ ਇੰਟਰਵਿਊ ਦੌਰਾਨ ਕੀਤਾ ਸੀ। ਇਸ ਤੋਂ ਬਾਅਦ ਸੋਨਮ ਦਾ ਪਰਿਵਾਰ ਚਾਹੁੰਦਾ ਸੀ ਕਿ ਉਹ ਡਾਕਟਰ ਬਣੇ, ਪਰ ਉਸ ਦੀ ਡਾਕਟਰੀ ਦੀ ਪੜ੍ਹਾਈ 'ਚ ਜ਼ਰਾ ਵੀ ਇੰਟਰਸਟ ਨਹੀਂ ਸੀ। ਪਰਿਵਾਰ ਦੇ ਦਬਾਅ ਬਾਵਜੂਦ ਸੋਨਮ ਨੇ ਡਾਕਟਰੀ ਛੱਡ ਮਾਡਲਿੰਗ ਦੀ ਦੁਨੀਆ ਦੇ ਵਿੱਚ ਕਦਮ ਰੱਖਿਆ ਸੀ। ਮਾਡਲ ਬਣ ਸੋਨਮ ਨੇ ਨਾਮ ਤਾਂ ਕਮਾਇਆ, ਪਰ ਉਸ ਨੂੰ ਉਹ ਤਰੱਕੀ ਤੇ ਪਪੂਲੈਰਿਟੀ ਨਹੀਂ ਮਿਲ ਰਹੀ ਸੀ ਜਿਸ ਦੀ ਉਸ ਨੂੰ ਤਲਾਸ਼ ਸੀ। ਇਸ ਤੋਂ ਬਾਅਦ ਸੋਨਮ ਨੇ ਏਅਰ ਹੋਸਟਸ ਦੀ ਨੌਕਰੀ ਕੀਤੀ। ਇਸੇ ਦੌਰਾਨ ਉਸ ਨੇ ਮਿਸ ਇੰਡੀਆ 'ਚ ਵੀ ਹਿੱਸਾ ਲਿਆ, ਪਰ ਇੱਥੇ ਵੀ ਉਸ ਨੂੰ ਸਫਲਤਾ ਨਹੀਂ ਮਿਲੀ। ਸੋਨਮ ਨੇ ਆਪਣੇ ਇੱਕ ਇੰਟਰਵਿਊ 'ਚ ਦੱਸਿਆ ਸੀ ਉਹ ਏਅਰ ਹੋਸਟਸ ਦੀ ਨੌਕਰੀ ਕਰ ਰਹੀ ਸੀ, ਪਰ ਇਸੇ ਦੌਰਾਨ ਉਸ ਨੂੰ Punjabi film industry ਤੋਂ ਆਫਰ ਆਇਆ। ਉਸਨੇ ਆਪਣੀਆਂ ਤਸਵੀਰਾਂ ਇੱਥੇ ਭੇਜੀਆਂ ਜੋ ਨਿਰਮਾਤਾ ਨੂੰ ਕਾਫੀ ਪਸੰਦ ਆਈਆਂ। ਇਸ ਤੋਂ ਬਾਅਦ 2013 'ਚ Punjabi film best of luck ਨਾਲ ਸੋਨਮ ਨੇ ਬਾਲੀਵੁੱਡ ਦੇ ਵਿੱਚ ਐਂਟਰੀ ਕੀਤੀ। ਜਦੋਂ ਇਸ ਫਿਲਮ 'ਚ ਸਿਮਰਨ ਬਣ ਕੇ ਸੋਨਮ ਪਰਦੇ ਦੇ ਉੱਤੇ ਆਈ ਤਾਂ ਇਹ ਸਿੱਧਾ ਲੋਕਾਂ ਦੇ ਦਿਲਾਂ 'ਚ ਉਤਰ ਗਈ। ਇਸ ਤੋਂ ਬਾਅਦ 2014 'ਚ ਪੰਜਾਬੀ ਫਿਲਮ ਪੰਜਾਬ 1984 'ਚ ਉਹਨਾਂ ਨੇ ਇੱਕ ਹੋਰ ਕੰਮ ਕੀਤਾ, ਜਿੱਥੇ ਸੋਨਮ ਦੀ ਭੂਮਿਕਾ ਨੂੰ ਬਹੁਤ ਪਸੰਦ ਕੀਤਾ ਗਿਆ ਸੀ, ਕਿਉਂਕਿ ਇਸ ਦੇ ਵਿੱਚ ਉਹਨਾਂ ਨੇ ਦਮਦਾਰ ਕਿਰਦਾਰ ਨਿਭਾਇਆ ਸੀ। Sonam Bajwa ਨੇ ਕਈ ਤਾਮਿਲ, ਤੇਲਗੂ ਤੇ ਹਿੰਦੀ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਹੈ।
Sonam Bajwa ਅੱਜ ਇਸ ਮੁਕਾਮ ਤੇ ਹੈ ਕਿ ਉਸ ਨੂੰ ਆਸਾਨੀ ਦੇ ਨਾਲ ਇਹ ਮੁਕਾਮ ਨਹੀਂ ਮਿਲਿਆ ਸੀ, ਉਸ ਨੂੰ ਜੀ ਤੋੜ ਸਟਰਗਲ ਕਰਨਾ ਪਿਆ ਸੀ, ਪਰ ਇਸ ਦੇ ਬਾਵਜੂਦ ਉਸ ਨੇ ਹਾਰ ਨਹੀਂ ਮੰਨੀ ਤੇ ਅੱਜ ਉਹ Pollywood ਦੀ ਟੌਪ ਐਕਟ੍ਰੈਸਸ ਦੇ ਵਿੱਚ ਸ਼ਾਮਿਲ ਹੈ। ਰਿਪੋਰਟਸ ਦੇ ਅਕੋਰਡਿੰਗ Punjabi film industry ਦੀ ਉਹ ਸਭ ਤੋਂ ਮਹਿੰਗੀ ਐਕਟ੍ਰੈਸ ਹੈ। ਇੱਕ ਫਿਲਮ ਕਰਨ ਦੇ ਲਈ 3 ਕਰੋੜ ਰੁਪਏ ਤੱਕ ਉਹ ਫੀਸ ਚਾਰਜ ਕਰਦੀ ਹੈ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਉਹਨਾਂ ਦੀ ਨੈਟਵਰਥ ਦੀ, ਤਾਂ ਕਿਹਾ ਜਾਂਦਾ ਹੈ ਕਿ 2022 ਦੇ ਅਕੋਰਡਿੰਗ ਉਹਨਾਂ ਦੀ ਨੈਟਵਰਥ 5 ਮਿਲੀਅਨ ਡਾਲਰ ਯਾਨੀ ਕਿ 40 ਕਰੋੜ ਦੇ ਨੇੜੇ ਤੇੜੇ ਆ। ਅੱਜ ਦੇ ਸਮੇਂ ਉਹ ਪੰਜਾਬੀ ਇੰਡਸਟਰੀ ਦੀ ਟੌਪ ਐਕਟ੍ਰੈਸਸ ਦੇ ਵਿੱਚ ਸ਼ਾਮਿਲ ਹੈ। Sonam Bajwa ਵੱਲੋਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਗਿਆ ਹੈ। ਉਹਨਾਂ ਨੂੰ ਕਾਰਾਂ ਦੀ ਕਲੈਕਸ਼ਨ ਦਾ ਵੀ ਕਾਫੀ ਸ਼ੌਂਕ ਹੈ। ਉਹਨਾਂ ਦੇ ਕੋਲ ਮਹਿੰਗੀਆਂ ਮਹਿੰਗੀਆਂ ਗੱਡੀਆਂ ਵੀ ਨੇ। ਜੇਕਰ ਇੱਥੇ ਉਹਨਾਂ ਦੀ ਬਾਲੀਵੁੱਡ ਐਂਟਰੀ ਦੀ ਗੱਲ ਕੀਤੀ ਜਾਵੇ ਤਾਂ ਬਾਲੀਵੁੱਡ ਦੀਆਂ ਫਿਲਮਾਂ ਦੇ ਵਿੱਚ ਵੀ ਬਹੁਤ ਜਲਦ ਉਹ ਨਜ਼ਰ ਆਉਣ ਵਾਲੀ ਹੈ, ਜਿਸ ਦੇ ਵਿੱਚ ਹਾਊਸਫੁੱਲ 5, ਜਿਸ ਦੇ ਵਿੱਚ ਅਕਸ਼ੇ ਕੁਮਾਰ ਉਹਨਾਂ ਦੇ ਨਾਲ ਹੋਣਗੇ, ਬਾਗੀ 4 ਦੇ ਵਿੱਚ ਟਾਈਗਰ ਸ਼ਰੋਫ ਦੇ ਨਾਲ ਤੇ ਨਾਲ ਦੀ ਨਾਲ ਦੀਵਾਨੀਅਤ ਦੇ ਵਿੱਚ ਹਰਸ਼ਵਰਧਨ ਰਾਣੇ ਦੇ ਨਾਲ Sonam Bajwa ਨਜ਼ਰ ਆਉਣ ਵਾਲੀ ਹੈ।